ਦੋਸਤੋ, ਇਹ ਕਹਾਣੀ ਇੱਕ ਪੁਰਾਣੇ ਟੁੱਟੇ ਭੱਜੇ ਮਕਾਨ ਤੋਂ ਸ਼ੁਰੂ ਹੁੰਦੀ ਹੈ, ਜਿੱਥੇ ਦੀਵਾਰਾਂ ਵੀ ਸਿਸਕੀਆਂ ਭਰ ਰਹੀਆਂ ਸਨ। ਇਹਨਾਂ ਸਿਸਕੀਆਂ ਦੇ ਵਿੱਚ ਇੱਕ ਔਰਤ ਇਕੱਲੀ ਚੀਕ ਰਹੀ ਸੀ, ਮੇਰੀ ਬੇਟੀ ਕਿੱਥੇ ਹੈ? ਮੇਰੀ ਬੱਚੀ ਵਾਪਸ ਕਰ ਦਿਓ। ਦੋਸਤੋ, ਇਹ ਕੋਈ ਆਮ ਕਹਾਣੀ ਨਹੀਂ, ਇਹ ਉਸ ਮਾਂ ਦੀ ਕਹਾਣੀ ਹੈ ਜਿਸ ਨੇ ਕਦੇ ਆਪਣੀ ਹੀ ਬੱਚੀ ਨੂੰ ਇਸੇ ਘਰ ਵਿੱਚ ਭੁੱਖ ਅਤੇ ਬੇਬਸੀ ਦੇ ਸਹਾਰੇ ਛੱਡ ਦਿੱਤਾ ਸੀ, ਜਿਸ ਨੂੰ ਉਹ ਕਦੇ ਆਪਣੇ ਜਿਗਰ ਦਾ ਟੁਕੜਾ ਕਿਹਾ ਕਰਦੀ ਸੀ। ਪਰ ਦੋਸਤੋ, ਇਹ ਸਿਰਫ ਇੱਕ ਮਾਂ ਤੇ ਬੱਚੀ ਦੀ ਕਹਾਣੀ ਨਹੀਂ ਹੈ, ਇਹ ਦੋ ਔਰਤਾਂ ਦੀ ਕਹਾਣੀ ਹੈ, ਇੱਕ ਜਿਸ ਨੇ ਜਨਮ ਦਿੱਤਾ ਅਤੇ ਇੱਕ ਜਿਸ ਨੇ ਉਸ ਨੂੰ ਮਾਂ ਬਣ ਕੇ ਪਾਲਿਆ, ਹਰ ਦਿਨ ਆਪਣੀ ਮਮਤਾ ਨਾਲ ਸਿੰਜਿਆ, ਪਾਲ ਪੋਸ ਕੇ ਵੱਡਾ ਕੀਤਾ ਤੇ ਇੱਕ ਨਵੀਂ ਜ਼ਿੰਦਗੀ ਦਿੱਤੀ। ਹੁਣ ਜਦੋਂ 12 ਸਾਲ ਬਾਅਦ ਉਹ ਮਾਂ ਵਾਪਸ ਆਈ ਜਿਸ ਨੇ ਬੱਚੀ ਨੂੰ ਜਨਮ ਦਿੱਤਾ ਸੀ, ਉਸ ਨੂੰ ਉਮੀਦ ਸੀ ਕਿ ਸ਼ਾਇਦ ਉਸ ਦੀ ਬੱਚੀ ਉਸ ਨੂੰ ਪਛਾਣ ਲਵੇ ਤੇ ਮਾਫ਼ ਕਰ ਦੇਵੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਆਓ ਜਾਣਦੇ ਹਾਂ ਉਸ ਬੱਚੀ ਦੀ ਪੂਰੀ ਕਹਾਣੀ। ਦੋਸਤੋ, ਉਸ ਔਰਤ ਦਾ ਨਾਮ ਸੀ ਮੀਨਾ, ਜੋ ਕਦੇ ਇਸੇ ਮਕਾਨ ਵਿੱਚ ਇਕੱਲੀ ਤੇ ਬੇਬਸ ਰਿਹਾ ਕਰਦੀ ਸੀ। ਉਹ ਅਜਿਹੇ ਕੰਮ ਵਿੱਚ ਲੱਗੀ ਹੋਈ ਸੀ ਜਿਸ ਨੇ ਉਸ ਨੂੰ ਇਨਸਾਨਾਂ ਦੀ ਦੁਨੀਆ ਤੋਂ ਦੂਰ ਕਰ ਦਿੱਤਾ ਸੀ, ਨਾ ਕੋਈ ਪਰਿਵਾਰ, ਨਾ ਕੋਈ ਸਹਾਰਾ। ਅਤੇ ਫਿਰ ਇੱਕ ਦਿਨ ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੇ ਪੇਟ ਵਿੱਚ ਇੱਕ ਨਵੀਂ ਜ਼ਿੰਦਗੀ ਪਲ ਰਹੀ ਹੈ, ਤਾਂ ਉਹ ਹੋਰ ਵੀ ਗੁੰਮਨਾਮ ਹੋ ਗਈ। ਉਸ ਨੂੰ ਕਿਸੇ ਤੋਂ ਸਵਾਲ, ਤਾਨੇ ਜਾਂ ਹਮਦਰਦੀ ਨਹੀਂ ਚਾਹੀਦੀ ਸੀ, ਬਸ ਇੱਕ ਕੋਨਾ, ਇੱਕ ਵੀਰਾਨ ਜਗ੍ਹਾ ਜਿੱਥੇ ਕੋਈ ਉਸ ਦੀ ਚੀਕ ਨਾ ਸੁਣ ਸਕੇ। ਅਤੇ ਤਦ ਉਹ ਇਸ ਪੁਰਾਣੇ ਉਜਾੜ ਖੰਡਰ ਵਰਗੇ ਮਕਾਨ ਵਿੱਚ ਆ ਕੇ ਛਿਪ ਗਈ, ਜਿੱਥੇ ਹਰ ਦੀਵਾਰ ਚੁੱਪ ਸੀ ਅਤੇ ਹਰ ਸਾਇਆ ਅਣਜਾਣ। ਫਿਰ ਇੱਕ ਦਿਨ ਇੱਕ ਨੰਨ੍ਹੀ ਜਿਹੀ ਬੱਚੀ ਨੇ ਜਨਮ ਲਿਆ, ਛੋਟੀ ਜਿਹੀ, ਨਾਜ਼ੁਕ ਜਿਹੀ ਤੇ ਮੀਨਾ ਦੀਆਂ ਅੱਖਾਂ ਦਾ ਤਾਰਾ। ਉਸਨੇ ਪਹਿਲੀ ਵਾਰ ਮੁਸਕਰਾਇਆ ਤੇ ਮੀਨਾ ਨੂੰ ਲੱਗਿਆ ਜਿਵੇਂ ਜ਼ਿੰਦਗੀ ਉਸਨੂੰ ਦੂਜਾ ਮੌਕਾ ਦੇ ਰਹੀ ਹੈ। ਪਰ ਖੁਸ਼ੀਆਂ ਕਦੇ ਜ਼ਿਆਦਾ ਦਿਨ ਨਹੀਂ ਟਿਕਦੀਆਂ ਉਹਨਾਂ ਲੋਕਾਂ ਦੀ ਜ਼ਿੰਦਗੀ ਵਿੱਚ ਜਿਨ੍ਹਾਂ ਨੇ ਦਰਦ ਨੂੰ ਓੜ੍ਹ ਰੱਖਿਆ ਹੋਵੇ। ਮੀਨਾ ਦਾ ਕੰਮ ਛੁੱਟਣ ਲੱਗਾ, ਬੱਚੀ ਨੂੰ ਛੱਡ ਨਹੀਂ ਸਕਦੀ ਸੀ ਤੇ ਨਾਲ ਲੈ ਕੇ ਜਾਏ ਤਾਂ ਕਿਤੇ ਕੰਮ ਨਹੀਂ ਮਿਲਦਾ ਸੀ। ਇੱਕ ਪਾਸੇ ਮਮਤਾ, ਦੂਜੇ ਪਾਸੇ ਭੁੱਖ। ਜਦੋਂ ਬੱਚੀ ਨੂੰ ਗੋਦ ਵਿੱਚ ਲੈਂਦੀ ਤਾਂ ਕਮਾਈ ਨਹੀਂ ਹੁੰਦੀ, ਜਦੋਂ ਬਾਹਰ ਕਮਾਉਣ ਨਿਕਲਦੀ ਤਾਂ ਬੱਚੀ ਦੀ ਭੁੱਖ ਅਤੇ ਚੀਕਾਂ ਦਿਲ ਕੱਟ ਦਿੰਦੀਆਂ। ਹੌਲੀ-ਹੌਲੀ ਹਾਲਾਤ ਐਨੇ ਵਿਗੜ ਗਏ ਕਿ ਘਰ ਵਿੱਚ ਇੱਕ ਦਾਣਾ ਤੱਕ ਨਹੀਂ ਬਚਿਆ, ਨਾ ਬਿਜਲੀ, ਨਾ ਗੈਸ, ਅਤੇ ਬਾਹਰ ਕੋਈ ਨਹੀਂ ਸੀ ਜੋ ਮਦਦ ਕਰ ਸਕੇ। 6 ਮਹੀਨੇ ਦੀ ਉਹ ਬੱਚੀ, ਜਿਸ ਦੀ ਪੂਰੀ ਦੁਨੀਆ ਉਸ ਦੀ ਮਾਂ ਦੀਆਂ ਅੱਖਾਂ ਸਨ, ਹੁਣ ਭੁੱਖ ਨਾਲ ਤੜਪ ਰਹੀ ਸੀ। ਤੇ ਫਿਰ ਇੱਕ ਰਾਤ ਮੀਨਾ ਦੇ ਅੰਦਰ ਜਿਵੇਂ ਕੁਝ ਟੁੱਟ ਗਿਆ। ਉਸਨੇ ਆਪਣੀ ਬੱਚੀ ਨੂੰ ਵੇਖਿਆ, ਉਸ ਦੀਆਂ ਸੁੱਕੀਆਂ ਅੱਖਾਂ, ਕੰਬਦੇ ਬੁੱਲ੍ਹ ਅਤੇ ਸਿਸਕੀਆਂ ਦੀ ਆਵਾਜ਼। ਉਸ ਰਾਤ ਮੀਨਾ ਨੇ ਇੱਕ ਭਿਆਨਕ ਫੈਸਲਾ ਕੀਤਾ। ਬੱਚੀ ਨੂੰ ਬਿਸਤਰ ਤੇ ਸੁਲਾਇਆ, ਦਰਵਾਜ਼ਾ ਬੰਦ ਕੀਤਾ ਤੇ ਉਹ ਘਰ ਹਮੇਸ਼ਾ ਲਈ ਛੱਡ ਦਿੱਤਾ। ਨਾ ਕੋਈ ਚਿੱਠੀ, ਨਾ ਕੋਈ ਨਿਸ਼ਾਨ, ਬਸ ਇੱਕ ਰੋਂਦੀ ਹੋਈ ਬੱਚੀ ਤੇ ਇੱਕ ਸਿਸਕਦਾ ਹੋਇਆ ਘਰ। ਮੀਨਾ ਉਸ ਘਰ ਨੂੰ ਛੱਡ ਚੁੱਕੀ ਸੀ, ਪਰ ਉਸ ਘਰ ਦੀਆਂ ਦੀਵਾਰਾਂ ਵਿੱਚ ਹੁਣ ਵੀ ਇੱਕ ਮਾਸੂਮ ਦੇ ਰੋਣ ਦੀ ਆਵਾਜ਼ ਗੂੰਜ ਰਹੀ ਸੀ। ਰਾਤ ਗਹਿਰੀ ਸੀ, ਸੁੰਨਸਾਨ ਹਰ ਪਾਸੇ ਫੈਲਿਆ ਹੋਇਆ ਸੀ ਅਤੇ ਉਸ ਪੁਰਾਣੇ ਮਕਾਨ ਤੋਂ ਉੱਠਦੀ ਇੱਕ ਹੌਲੀ ਪਰ ਦਿਲ ਚੀਰ ਦੇਣ ਵਾਲੀ ਚੀਕ, ਜਿਸ ਨੂੰ ਕੋਈ ਸੁਣਨ ਵਾਲਾ ਨਹੀਂ ਸੀ। ਪਰ ਕਹਿੰਦੇ ਹਨ ਨਾ, ਉੱਪਰ ਵਾਲਾ ਹਮੇਸ਼ਾ ਖਾਮੋਸ਼ ਨਹੀਂ ਰਹਿੰਦਾ।
ਅਗਲੀ ਸਵੇਰ ਉਸੇ ਰਸਤੇ ਤੋਂ ਇੱਕ ਸ਼ਖਸ ਗੁਜ਼ਰਿਆ। ਨਾਮ ਸੀ ਅਰਜੁਨ। ਸਰਕਾਰੀ ਕਰਮਚਾਰੀ ਸੀ। ਰੋਜ਼ ਦੀ ਤਰ੍ਹਾਂ ਆਪਣੀ ਡਿਊਟੀ ਤੇ ਨਿਕਲ ਰਿਹਾ ਸੀ, ਪਰ ਉਸ ਦਿਨ ਕੁਝ ਵੱਖਰਾ ਸੀ। ਜਿਵੇਂ ਹੀ ਉਹ ਉਸ ਪੁਰਾਣੇ ਖੰਡਰ ਦੇ ਕੋਲ ਪਹੁੰਚਿਆ, ਉਸ ਨੂੰ ਅੰਦਰੋਂ ਕਿਸੇ ਬੱਚੇ ਦੇ ਰੋਣ ਦੀ ਮੱਧਮ ਆਵਾਜ਼ ਸੁਣਾਈ ਦਿੱਤੀ। ਪਹਿਲਾਂ ਤਾਂ ਉਹ ਰੁਕ ਗਿਆ, ਫਿਰ ਸੋਚਿਆ ਸ਼ਾਇਦ ਕੋਈ ਜਾਨਵਰ ਹੋਵੇ, ਪਰ ਉਹ ਆਵਾਜ਼ ਇਨਸਾਨੀ ਸੀ, ਇੱਕ ਭੁੱਖੀ ਤੜਫਦੀ ਬੱਚੀ ਦੀ ਪੁਕਾਰ। ਅਰਜਨ ਦਾ ਦਿਲ ਧੜਕਣ ਲੱਗਾ। ਉਹ ਖਿੜਕੀ ਦੇ ਕੋਲ ਗਿਆ, ਦਰਵਾਜ਼ੇ ਤੋਂ ਝਾਕਿਆ, ਪਰ ਅੰਦਰ ਕੁਝ ਸਾਫ਼ ਨਜ਼ਰ ਨਹੀਂ ਆਇਆ। ਹਿੰਮਤ ਕਰਕੇ ਇੱਕ ਪੱਥਰ ਚੁੱਕਿਆ ਤੇ ਖਿੜਕੀ ਦੇ ਸ਼ੀਸ਼ੇ ਤੋੜ ਦਿੱਤੇ ਤੇ ਜਦੋਂ ਉਹ ਅੰਦਰ ਝਾਕਿਆ ਤਾਂ ਉਸ ਦੀ ਰੂਹ ਕੰਬ ਗਈ। ਇੱਕ ਪੁਰਾਣਾ ਜਿਹਾ ਬਿਸਤਰ ਤੇ ਉਸ 'ਤੇ ਲੇਟੀ ਇੱਕ ਨੰਨ੍ਹੀ ਜਾਨ, ਜੋ ਬਿਨਾਂ ਹਿੱਲੇ-ਡੁੱਲੇ, ਅੱਖਾਂ ਖੋਲ੍ਹੇ ਬਸ ਕਰਾਹ ਰਹੀ ਸੀ। 24 ਘੰਟੇ ਤੋਂ ਬਿਨਾਂ ਦੁੱਧ, ਬਿਨਾਂ ਪਿਆਰ, ਬਿਨਾਂ ਕਿਸੇ ਦੇ ਛੋਹ ਦੇ ਬਸ ਇਕੱਲੀ ਪਈ ਸੀ ਉਹ ਬੱਚੀ। ਅਰਜਨ ਦੇ ਹੱਥ ਕੰਬਣ ਲੱਗੇ। ਉਸਨੇ ਤੁਰੰਤ ਫੋਨ ਕੱਢਿਆ ਤੇ ਪੁਲਿਸ ਨੂੰ ਸੂਚਨਾ ਦਿੱਤੀ। ਕੁਝ ਹੀ ਦੇਰ ਬਾਅਦ ਪੁਲਿਸ ਪਹੁੰਚੀ, ਦਰਵਾਜ਼ਾ ਤੋੜਿਆ ਗਿਆ ਅਤੇ ਜੋ ਦੇਖਿਆ ਗਿਆ ਉਹ ਕਿਸੇ ਦੀਆਂ ਵੀ ਅੱਖਾਂ ਨਮ ਕਰ ਦਿੰਦਾ। ਬੱਚੀ ਦੀਆਂ ਸਾਹ ਧੀਮੀਆਂ ਸਨ, ਪਰ ਉਹ ਜਿੰਦਾ ਸੀ। ਉਸ ਨੂੰ ਗੋਦ ਵਿੱਚ ਚੁੱਕਿਆ ਗਿਆ ਤੇ ਨਜ਼ਦੀਕੀ ਸਰਕਾਰੀ ਹਸਪਤਾਲ ਲਿਜਾਇਆ ਗਿਆ ਤੇ ਅਰਜੁਨ ਨੇ ਉਸ ਦਿਨ ਸ਼ਾਇਦ ਦੁਨੀਆ ਦੀ ਸਭ ਤੋਂ ਵੱਡੀ ਨੌਕਰੀ ਕੀਤੀ, ਇੱਕ ਜਾਨ ਬਚਾਈ, ਇੱਕ ਕਹਾਣੀ ਨੂੰ ਅਧੂਰਾ ਹੋਣ ਤੋਂ ਰੋਕ ਦਿੱਤਾ। ਸਰਕਾਰੀ ਹਸਪਤਾਲ ਦਾ ਉਹ ਬੱਚਾ ਵਾਰਡ, ਜਿੱਥੇ ਹਰ ਦਿਨ ਕੋਈ ਨਾ ਕੋਈ ਮਾਸੂਮ ਦਰਦ ਦੇ ਸਾਏ ਵਿੱਚ ਸਾਹ ਲੈਂਦਾ ਹੈ, ਉੱਥੇ ਹੀ ਇੱਕ ਕੋਨੇ ਵਿੱਚ ਉਹ ਨੰਨ੍ਹੀ ਬੱਚੀ ਵੀ ਸੀ, ਜਿਸ ਨੂੰ ਅਜੇ-ਅਜੇ ਮੌਤ ਦੇ ਮੂੰਹੋਂ ਕੱਢਿਆ ਗਿਆ ਸੀ। ਬੇਜਾਨ ਜਿਹੀਆਂ ਅੱਖਾਂ, ਕੰਬਦਾ ਹੋਇਆ ਜਿਸਮ। ਉਸ ਨੂੰ ਹੁਣ ਵੀ ਭਰੋਸਾ ਨਹੀਂ ਸੀ ਕਿ ਕੋਈ ਹੱਥ ਉਸ ਨੂੰ ਸਿਰਫ਼ ਪਿਆਰ ਦੇਣ ਲਈ ਵੀ ਛੋਹ ਸਕਦਾ ਹੈ। ਉਸੇ ਵਾਰਡ ਵਿੱਚ ਸੀ ਇੱਕ ਨਰਸ ਆਰਤੀ, ਸਧਾਰਨ ਜਿਹੀ ਕੁੜੀ, ਪਰ ਦਿਲੋਂ ਐਨੀ ਵੱਡੀ ਕਿ ਉਸ ਦੀ ਮਮਤਾ ਨੂੰ ਦੇਖ ਖੁਦਾ ਵੀ ਮੁਸਕਰਾ ਜਾਵੇ। ਖੁਦ ਇੱਕ ਅਨਾਥ ਆਸ਼ਰਮ ਵਿੱਚ ਪਲੀ ਵੱਡੀ ਸੀ। ਮਾਂ-ਬਾਪ ਕੀ ਹੁੰਦੇ ਹਨ, ਉਸਨੇ ਕਦੇ ਜਾਣਿਆ ਨਹੀਂ ਸੀ, ਪਰ ਮਾਂ ਤੋਂ ਬਿਨਾਂ ਬਚਪਨ ਕਿੰਨਾ ਅਧੂਰਾ ਹੁੰਦਾ ਹੈ, ਇਹ ਪੂਰੀ ਤਰ੍ਹਾਂ ਮਹਿਸੂਸ ਕੀਤਾ ਸੀ। ਅਤੇ ਜਦੋਂ ਉਸਨੇ ਉਸ ਬੱਚੀ ਨੂੰ ਦੇਖਿਆ ਤਾਂ ਜਿਵੇਂ ਉਸਦੇ ਅੰਦਰ ਕੁਝ ਟੁੱਟ ਜਿਹਾ ਗਿਆ ਹੋਵੇ। ਉਹ ਰੋਜ਼ ਉਸਦੇ ਕੋਲ ਬੈਠਦੀ, ਉਸਨੂੰ ਗੋਦ ਵਿੱਚ ਚੁੱਕਦੀ, ਲੋਰੀਆਂ ਗੁਣਗੁਣਾਉਂਦੀ ਤੇ ਹੌਲੀ-ਹੌਲੀ ਉਸ ਬੱਚੀ ਦੀਆਂ ਸੁੰਨੀਆਂ ਅੱਖਾਂ ਵਿੱਚ ਆਰਤੀ ਦੀ ਪਰਛਾਈ ਵਸਣ ਲੱਗੀ। ਹੁਣ ਉਹ ਬੱਚੀ ਹਰ ਆਵਾਜ਼ 'ਤੇ ਨਹੀਂ, ਸਿਰਫ਼ ਆਰਤੀ ਦੀ ਆਵਾਜ਼ 'ਤੇ ਮੁਸਕਰਾਉਣ ਲੱਗੀ ਸੀ। ਆਰਤੀ ਨੂੰ ਲੱਗਣ ਲੱਗਾ ਸ਼ਾਇਦ ਭਗਵਾਨ ਨੇ ਉਸ ਨੂੰ ਇੱਕ ਵਜ੍ਹਾ ਦਿੱਤੀ ਹੈ ਜੀਣ ਦੀ। ਉਸਨੇ ਤੈਅ ਕਰ ਲਿਆ, ਇਹ ਮੇਰੀ ਬੇਟੀ ਹੈ, ਮੈਂ ਹੀ ਇਸ ਨੂੰ ਪਾਲਾਂਗੀ। ਹੁਣ ਇਹ ਕਦੇ ਇਕੱਲੀ ਨਹੀਂ ਰਹੇਗੀ। ਬੱਚੀ ਹੁਣ ਠੀਕ ਹੋ ਰਹੀ ਸੀ। ਆਰਤੀ ਦੀ ਗੋਦ ਵਿੱਚ ਉਸਦਾ ਡਰ ਮਿਟਣ ਲੱਗਾ ਸੀ। ਪਰ ਤਦ ਹੀ ਇੱਕ ਦਿਨ ਡਾਕਟਰ ਨੇ ਕਿਹਾ, ਬੱਚੀ ਹੁਣ ਡਿਸਚਾਰਜ ਕੀਤੀ ਜਾਵੇਗੀ ਤੇ ਪੁਲਿਸ ਉਸ ਨੂੰ ਅਨਾਥ ਆਸ਼ਰਮ ਭੇਜਣ ਦਾ ਆਦੇਸ਼ ਦੇ ਚੁੱਕੀ ਸੀ। ਇਹ ਸੁਣਦੇ ਹੀ ਆਰਤੀ ਦਾ ਦਿਲ ਕੰਬ ਗਿਆ। ਅਗਲੇ ਦਿਨ ਜਦੋਂ ਉਹ ਡਿਊਟੀ ਤੇ ਆਈ, ਬੱਚੀ ਗਾਇਬ ਸੀ। ਉਹ ਹਰ ਬਿਸਤਰ ਟਟੋਲਦੀ ਰਹੀ, ਹਰ ਕੋਨਾ ਦੇਖਦੀ ਰਹੀ, ਪਰ ਉਸਦਾ ਉਹ ਟੁਕੜਾ ਹੁਣ ਉੱਥੇ ਨਹੀਂ ਸੀ। ਨਾਲ ਦੀ ਇੱਕ ਨਰਸ ਨੇ ਹੱਸਦੇ ਹੋਏ ਪੁੱਛਿਆ, ਤੇਰੀ ਬੇਟੀ ਸੀ ਕੀ? ਵਿਆਹ ਨਹੀਂ ਹੋਇਆ, ਫਿਰ ਕੈਸੀ ਮਾਂ? ਆਰਤੀ ਨੇ ਮੁਸਕਰਾ ਕੇ ਕਿਹਾ, ਰਿਸ਼ਤਾ ਖੂਨ ਨਾਲ ਨਹੀਂ, ਦਿਲ ਨਾਲ ਬਣਦਾ ਹੈ ਤੇ ਉਹ ਮੇਰੀ ਬੇਟੀ ਸੀ, ਹੈ ਤੇ ਹਮੇਸ਼ਾ ਰਹੇਗੀ। ਅਤੇ ਉਸੇ ਦਿਨ ਉਸਨੇ ਇੱਕ ਫੈਸਲਾ ਲਿਆ, ਹੁਣ ਉਹ ਬੱਚੀ ਆਸ਼ਰਮ ਵਿੱਚ ਨਹੀਂ ਰਹੇਗੀ, ਹੁਣ ਉਹ ਮੇਰੀ ਜ਼ਿੰਦਗੀ ਦਾ ਹਿੱਸਾ ਬਣੇਗੀ। ਅਗਲੇ ਹੀ ਦਿਨ ਆਰਤੀ ਹਸਪਤਾਲ ਤੋਂ ਛੁੱਟੀ ਲੈਂਦੀ ਹੈ।
ਉਹ ਸਿੱਧਾ ਪਹੁੰਚਦੀ ਹੈ ਉਸ ਅਨਾਥ ਆਸ਼ਰਮ ਵਿੱਚ ਜਿੱਥੇ ਉਸ ਦੀ ਬੇਟੀ ਨੂੰ ਭੇਜਿਆ ਗਿਆ ਸੀ। ਦਰਵਾਜ਼ਾ ਖੁੱਲ੍ਹਦਾ ਹੈ, ਉਸ ਦੇ ਦਿਲ ਦੀਆਂ ਧੜਕਣਾਂ ਤੇਜ਼ ਹੋ ਜਾਂਦੀਆਂ ਹਨ, ਅੱਖਾਂ ਬੇਸਬਰੀ ਨਾਲ ਉਸ ਇੱਕ ਮਾਸੂਮ ਚਿਹਰੇ ਨੂੰ ਲੱਭਦੀਆਂ ਹਨ ਤੇ ਫਿਰ ਆਸ਼ਰਮ ਦੇ ਇੱਕ ਕੋਨੇ ਵਿੱਚ ਮਿੱਟੀ ਵਿੱਚ ਬੈਠੀ ਇੱਕ ਬੱਚੀ ਨਜ਼ਰ ਆਉਂਦੀ ਹੈ, ਹੁਣ ਵੀ ਚੁੱਪ, ਹੁਣ ਵੀ ਇਕੱਲੀ। ਉਸ ਦੀਆਂ ਅੱਖਾਂ ਵਿੱਚ ਇੱਕ ਸਵਾਲ ਸੀ, ਕੀ ਮੈਨੂੰ ਫਿਰ ਕੋਈ ਛੱਡ ਦੇਵੇਗਾ? ਆਰਤੀ ਦੌੜਦੀ ਹੈ, ਉਸ ਨੂੰ ਸੀਨੇ ਨਾਲ ਲਗਾਉਂਦੀ ਹੈ ਤੇ ਹੌਲੀ ਜਿਹੀ ਕਹਿੰਦੀ ਹੈ, ਹੁਣ ਕਦੇ ਨਹੀਂ ਛੱਡਾਂਗੀ, ਕਦੇ ਵੀ ਨਹੀਂ। ਆਸ਼ਰਮ ਵਾਲੇ ਪੁੱਛਗਿੱਛ ਕਰਦੇ ਹਨ, ਕਈ ਸਵਾਲ ਉੱਠਦੇ ਹਨ। ਕੁਆਰੀ ਕੁੜੀ ਹੈ, ਵਿਆਹ ਨਹੀਂ ਹੋਇਆ, ਕਿਵੇਂ ਪਾਲੇਗੀ ਇਸ ਨੂੰ? ਆਰਤੀ ਹਰ ਸਵਾਲ ਦਾ ਜਵਾਬ ਦਿੰਦੀ ਹੈ, ਮੈਂ ਸਰਕਾਰੀ ਨਰਸ ਹਾਂ, ਤਨਖਾਹ ਹੈ, ਮਕਾਨ ਹੈ, ਪਰ ਸਭ ਤੋਂ ਵੱਡੀ ਗੱਲ, ਮੇਰੇ ਦਿਲ ਵਿੱਚ ਇੱਕ ਮਾਂ ਦੀ ਮਮਤਾ ਹੈ। ਤੇ ਫਿਰ ਸਾਰੇ ਕਾਨੂੰਨੀ ਕਾਗਜ਼ ਪੂਰੇ ਹੁੰਦੇ ਹਨ। ਹੁਣ ਉਹ ਬੱਚੀ ਸਿਰਫ ਉਹ ਬੱਚੀ ਨਹੀਂ ਸੀ, ਹੁਣ ਉਸਦਾ ਨਾਮ ਵੀ ਸੀ ਅਨਵੀ ਤੇ ਉਸਦੀ ਮਾਂ ਸੀ ਆਰਤੀ। ਆਰਤੀ ਦਾ ਛੋਟਾ ਜਿਹਾ ਘਰ, ਜਿੱਥੇ ਕਦੇ ਸੁੰਨਸਾਨ ਫੈਲਿਆ ਰਹਿੰਦਾ ਸੀ, ਹੁਣ ਉੱਥੇ ਖਿਡੌਣਿਆਂ ਦੀ ਖਣਕ ਸੀ, ਅਨਵੀ ਦਾ ਹਾਸਾ ਸੀ ਤੇ ਹਰ ਦੀਵਾਰ ਤੇ ਮਮਤਾ ਦੀ ਪਰਛਾਈ ਸੀ। ਦਿਨ ਬੀਤਦੇ ਗਏ ਤੇ ਜਦੋਂ ਅਨਵੀ ਨੇ ਪਹਿਲੀ ਵਾਰ ਕਿਹਾ ਮਾਂ, ਤਾਂ ਆਰਤੀ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਹੰਝੂ ਦਰਦ ਦੇ ਨਹੀਂ ਸਨ, ਸਕੂਨ ਅਤੇ ਜਿੱਤ ਦੇ ਸਨ। ਵਕਤ ਪੰਖ ਲਗਾ ਕੇ ਉੱਡਦਾ ਗਿਆ। ਕੱਲ੍ਹ ਤੱਕ ਜੋ ਬੱਚੀ ਮਮਤਾ ਦੀ ਗੋਦ ਵਿੱਚ ਚੁੱਪਚਾਪ ਸੌਂਦੀ ਸੀ, ਅੱਜ ਉਹ ਚਸ਼ਮਾ ਲਗਾ ਕੇ ਵੱਡੇ-ਵੱਡੇ ਸਵਾਲ ਪੁੱਛਣ ਲੱਗੀ ਸੀ। ਅਨਵੀ ਹੁਣ 8 ਸਾਲ ਦੀ ਹੋ ਚੁੱਕੀ ਸੀ, ਤੇਜ਼, ਸਮਝਦਾਰ ਅਤੇ ਆਪਣੇ ਸਕੂਲ ਦੀ ਸਭ ਤੋਂ ਚਹੇਤੀ। ਪਰ ਇੱਕ ਦਿਨ ਸਕੂਲ ਤੋਂ ਪਰਤਦੇ ਹੋਏ ਉਹ ਚੁੱਪ ਸੀ, ਨਾ ਕਿਤਾਬਾਂ ਦੇਖੀਆਂ, ਨਾ ਖਿਡੌਣਿਆਂ ਨੂੰ ਹੱਥ ਲਗਾਇਆ। ਆਰਤੀ ਸਮਝ ਗਈ, ਕੁਝ ਤਾਂ ਹੈ। ਉਹ ਹੌਲੀ ਜਿਹੀ ਕੋਲ ਬੈਠੀ ਤੇ ਪੁੱਛਿਆ, ਕੀ ਹੋਇਆ ਬੇਟਾ, ਸਕੂਲ ਵਿੱਚ ਕੁਝ ਹੋਇਆ? ਅਨਵੀ ਨੇ ਕੁਝ ਪਲ ਆਰਤੀ ਨੂੰ ਦੇਖਿਆ, ਫਿਰ ਮਾਸੂਮੀਅਤ ਨਾਲ ਇੱਕ ਸਵਾਲ ਪੁੱਛਿਆ, ਮਾਂ, ਮੇਰੇ ਪਾਪਾ ਕੌਣ ਹਨ? ਆਰਤੀ ਦਾ ਦਿਲ ਜਿਵੇਂ ਥੰਮ ਗਿਆ, ਸਾਹ ਰੁਕ ਗਈਆਂ, ਦਿਲ ਕੰਬ ਗਿਆ। ਉਸਨੇ ਖੁਦ ਨੂੰ ਸੰਭਾਲਦੇ ਹੋਏ ਕਿਹਾ, ਬੇਟਾ, ਤੈਨੂੰ ਪਾਪਾ ਦੀ ਜ਼ਰੂਰਤ ਕਿਉਂ ਹੈ? ਮੈਂ ਹਾਂ ਨਾ, ਮੈਂ ਹੀ ਤੇਰੀ ਮਾਂ ਹਾਂ ਤੇ ਮੈਂ ਹੀ ਤੇਰੇ ਪਾਪਾ। ਪਰ ਅਨਵੀ ਦਾ ਸਵਾਲ ਉੱਥੇ ਹੀ ਖੜਾ ਰਿਹਾ। ਮਾਂ, ਸਭ ਦੇ ਪਾਪਾ ਸਕੂਲ ਆਉਂਦੇ ਹਨ, ਮੇਰੇ ਦੋਸਤ ਪੁੱਛਦੇ ਹਨ ਤੇਰੇ ਪਾਪਾ ਕੌਣ ਹਨ? ਕੀ ਮੇਰੇ ਪਾਪਾ ਕਦੇ ਸੀ ਹੀ ਨਹੀਂ? ਆਰਤੀ ਦੇ ਕੋਲ ਉਸ ਸਵਾਲ ਦਾ ਕੋਈ ਸੱਚ ਨਹੀਂ ਸੀ, ਸਿਰਫ ਇੱਕ ਝੂਠ ਸੀ ਜੋ ਉਸਨੇ ਮਜਬੂਰੀ ਵਿੱਚ ਕਿਹਾ, ਤੇਰੇ ਪਾਪਾ ਹੁਣ ਇਸ ਦੁਨੀਆ ਵਿੱਚ ਨਹੀਂ ਸਨ ਬੇਟਾ, ਉਹ ਸਾਨੂੰ ਛੱਡ ਕੇ ਬਹੁਤ ਪਹਿਲਾਂ ਜਾ ਚੁੱਕੇ ਹਨ। ਅਨਵੀ ਦੀਆਂ ਅੱਖਾਂ ਭਿੱਜ ਗਈਆਂ, ਪਰ ਉਸਨੇ ਕੁਝ ਨਹੀਂ ਕਿਹਾ, ਸਿਰਫ ਆ ਕੇ ਆਰਤੀ ਦੀ ਗੋਦ ਵਿੱਚ ਸਿਰ ਰੱਖ ਦਿੱਤਾ। ਆਰਤੀ ਨੇ ਉਸਦੇ ਵਾਲਾਂ ਵਿੱਚ ਹੱਥ ਫੇਰਦੇ ਹੋਏ ਅਸਮਾਨ ਵੱਲ ਵੇਖਿਆ, ਮਾਫ਼ ਕਰਨਾ ਬੇਟੀ, ਮੈਂ ਤੈਨੂੰ ਝੂਠ ਕਹਿ ਰਹੀ ਹਾਂ, ਪਰ ਉਹ ਸੱਚ ਤੈਨੂੰ ਤੋੜ ਦੇਵੇਗਾ। ਉਸੇ ਰਾਤ ਆਰਤੀ ਕਰਵਟਾਂ ਬਦਲਦੀ ਰਹੀ। ਇੱਕ ਹੀ ਸਵਾਲ ਉਸਦੇ ਦਿਲ ਵਿੱਚ ਸੀ, ਕਦੋਂ ਤੱਕ ਸੱਚ ਨੂੰ ਲੁਕਾਵਾਂਗੀ? ਕੀ ਮੈਨੂੰ ਹੁਣ ਉਸ ਸੱਚ ਦੀ ਤਲਾਸ਼ ਨਹੀਂ ਕਰਨੀ ਚਾਹੀਦੀ ਜਿਸ ਨਾਲ ਮੇਰੀ ਬੇਟੀ ਦੀ ਪਛਾਣ ਜੁੜੀ ਹੈ? ਆਰਤੀ ਹੁਣ ਹਰ ਦਿਨ ਬੇਚੈਨੀ ਵਿੱਚ ਜੀ ਰਹੀ ਸੀ। ਹਰ ਸਵੇਰ ਇੱਕ ਹੀ ਰਸਤੇ ਤੇ ਜਾਂਦੀ, ਉਸੇ ਪੁਰਾਣੇ ਖੰਡਰ ਵੱਲ ਜਿੱਥੇ ਕਦੇ ਇੱਕ ਬੱਚੀ ਨੂੰ ਭੁੱਖ ਅਤੇ ਤਨਹਾਈ ਦੇ ਹਵਾਲੇ ਛੱਡ ਦਿੱਤਾ ਗਿਆ ਸੀ। ਉਹ ਘੰਟਿਆਂ ਤੱਕ ਉੱਥੇ ਬੈਠਦੀ, ਟੁੱਟੀਆਂ ਦੀਵਾਰਾਂ ਨੂੰ ਦੇਖਦੀ ਤੇ ਸੋਚਦੀ, ਕੌਣ ਸੀ ਉਹ ਔਰਤ? ਕਿਉਂ ਛੱਡਿਆ ਉਸਨੇ ਆਪਣੀ ਬੇਟੀ ਨੂੰ? ਇਸੇ ਤਰ੍ਹਾਂ ਸਾਲ ਬੀਤਦੇ ਗਏ। ਅਨਵੀ ਹੁਣ 12 ਸਾਲ ਦੀ ਹੋ ਚੁੱਕੀ ਸੀ, ਸਮਝਦਾਰ, ਸੰਵੇਦਨਸ਼ੀਲ ਅਤੇ ਹੁਣ ਵੀ ਉਸ ਸੱਚ ਤੋਂ ਅਣਜਾਣ। ਅਤੇ ਫਿਰ ਇੱਕ ਦਿਨ ਉਸੇ ਖੰਡਰ ਤੋਂ ਇੱਕ ਵਾਰ ਫਿਰ ਇੱਕ ਚੀਕ ਉੱਠੀ, ਮੇਰੀ ਬੇਟੀ ਕਿੱਥੇ ਹੈ? ਮੇਰੀ ਬੱਚੀ ਵਾਪਸ ਕਰ ਦਿਓ। ਆਰਤੀ ਉੱਥੇ ਹੀ ਮੌਜੂਦ ਸੀ। ਉਹ ਦੌੜ ਕੇ ਅੰਦਰ ਗਈ ਤੇ ਦੇਖਿਆ ਇੱਕ ਔਰਤ ਜ਼ਮੀਨ ਤੇ ਬੈਠੀ ਰੋ ਰਹੀ ਸੀ। ਚਿਹਰੇ ਤੇ ਥਕਾਨ, ਅੱਖਾਂ ਵਿੱਚ ਪਛਤਾਵਾ ਤੇ ਰਗਾਂ ਵਿੱਚ ਟੁੱਟੀ ਹੋਈ ਮਮਤਾ।
ਆਰਤੀ ਕੁਝ ਪਲ ਉਸ ਨੂੰ ਦੇਖਦੀ ਰਹੀ, ਫਿਰ ਗੁੱਸੇ ਅਤੇ ਦਰਦ ਦੇ ਮਿਲੇ-ਜੁਲੇ ਭਾਵ ਵਿੱਚ ਇੱਕ ਜ਼ੋਰਦਾਰ ਚਪੇੜ ਮਾਰੀ। "ਹੁਣ ਆਈ ਐ ਤੈਨੂੰ ਆਪਣੀ ਬੇਟੀ ਦੀ ਯਾਦ? ਜਦੋਂ ਭੁੱਖ ਨਾਲ ਤੜਫਦੀ ਬੱਚੀ ਨੂੰ ਇਸ ਖੰਡਰ ਵਿੱਚ ਛੱਡ ਕੇ ਚਲੀ ਗਈ ਸੀ, ਹੁਣ ਕੀ ਲੈਣ ਆਈ ਹੈ?" ਉਹ ਔਰਤ ਸਿਸਕਦੇ ਹੋਏ ਕਹਿੰਦੀ ਹੈ, "ਮਾਫ਼ ਕਰ ਦਿਓ, ਮਜਬੂਰੀ ਸੀ। ਉਸ ਵਕਤ ਜਾਂ ਤਾਂ ਮੈਂ ਮਰਦੀ ਜਾਂ ਮੇਰੀ ਬੇਟੀ ਭੁੱਖ ਨਾਲ ਮਰਦੀ।" ਆਰਤੀ ਚੀਖ ਉੱਠਦੀ ਹੈ, "ਭੀਖ ਮੰਗ ਲੈਂਦੀ, ਮਜ਼ਦੂਰੀ ਕਰ ਲੈਂਦੀ, ਪਰ ਇੱਕ ਮਾਸੂਮ ਨੂੰ ਤੜਫਣ ਲਈ ਛੱਡ ਦੇਣਾ, ਮਾਂ ਕਹਾਉਣ ਦੇ ਲਾਇਕ ਨਹੀਂ ਹੈ ਤੂੰ।" ਉਹ ਔਰਤ ਡਿੱਗ ਕੇ ਹੱਥ ਜੋੜਦੀ ਹੈ, "ਕੀ ਮੇਰੀ ਬੇਟੀ ਜਿੰਦਾ ਹੈ? ਕੀ ਤੁਸੀਂ ਜਾਣਦੇ ਹੋ ਉਹ ਕਿੱਥੇ ਹੈ?" ਆਰਤੀ ਚੁੱਪ ਹੋ ਜਾਂਦੀ ਹੈ, ਫਿਰ ਕਹਿੰਦੀ ਹੈ, "ਉਸ ਨੂੰ ਮੈਂ ਪਾਲਿਆ ਹੈ, ਹਰ ਰਾਤ ਜਾਗ ਕੇ। ਜਦੋਂ ਉਸਨੇ ਪਹਿਲੀ ਵਾਰ ਮਾਂ ਕਿਹਾ, ਉਹ ਮੈਂ ਸੀ, ਤੂੰ ਨਹੀਂ। ਹੁਣ ਉਹ ਮੇਰੀ ਬੇਟੀ ਹੈ ਤੇ ਮੈਂ ਨਹੀਂ ਚਾਹੁੰਦੀ ਕਿ ਤੂੰ ਉਸ ਦੀ ਜ਼ਿੰਦਗੀ ਵਿੱਚ ਦੁਬਾਰਾ ਆਵੇਂ।" ਉਹ ਔਰਤ ਬੁਰੀ ਤਰ੍ਹਾਂ ਟੁੱਟ ਜਾਂਦੀ ਹੈ, ਹੌਲੀ ਜਿਹੀ ਕਹਿੰਦੀ ਹੈ, "ਮੈਂ ਤਾਂ ਉਸਦੇ ਪਿਤਾ ਨੂੰ ਵੀ ਨਹੀਂ ਜਾਣਿਆ। ਬਸ ਕਦੇ ਇੱਕ ਗਲਤੀ ਕੀਤੀ ਸੀ, ਉਸੇ ਤੋਂ ਉਹ ਜਨਮ ਲੈ ਬੈਠੀ। ਮੈਂ ਉਸ ਨੂੰ ਹਨੇਰੇ ਤੋਂ ਬਚਾਉਣਾ ਚਾਹਿਆ, ਪਰ ਮੈਂ ਹੀ ਉਸਦਾ ਸਭ ਤੋਂ ਵੱਡਾ ਹਨੇਰਾ ਬਣ ਗਈ।" ਆਰਤੀ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਆਵਾਜ਼ ਸਖਤ ਸੀ, "ਹੁਣ ਨਹੀਂ ਆਣਾ। ਉਹ ਹੁਣ ਮੇਰੀ ਦੁਨੀਆ ਹੈ ਤੇ ਮੈਂ ਉਸ ਨੂੰ ਦੁਬਾਰਾ ਟੁੱਟਣ ਨਹੀਂ ਦੇਵਾਂਗੀ।" ਉਹ ਔਰਤ ਬਸ ਸਿਰ ਝੁਕਾ ਕੇ ਕਹਿੰਦੀ ਹੈ, "ਉਸਦਾ ਖਿਆਲ ਰੱਖਣਾ ਅਤੇ ਜੇ ਕਦੇ ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਣਾ।" ਤੇ ਫਿਰ ਉਹ ਚਲੀ ਜਾਂਦੀ ਹੈ, ਸ਼ਾਇਦ ਹਮੇਸ਼ਾ ਲਈ। ਵਕਤ ਗੁਜ਼ਰਦਾ ਗਿਆ। ਅਨਵੀ ਹੁਣ ਵੱਡੀ ਹੋ ਚੁੱਕੀ ਸੀ, ਪੜ੍ਹਾਈ ਪੂਰੀ ਕਰ ਚੁੱਕੀ ਸੀ, ਇੱਕ ਚੰਗੀ ਨੌਕਰੀ ਵਿੱਚ ਲੱਗ ਚੁੱਕੀ ਸੀ ਅਤੇ ਹੁਣ ਉਸਦੀ ਜ਼ਿੰਦਗੀ ਇੱਕ ਨਵੇਂ ਮੋੜ ਤੇ ਸੀ, ਵਿਆਹ। ਆਰਤੀ ਹੁਣ ਵੀ ਉਸੇ ਛੋਟੇ ਜਿਹੇ ਘਰ ਵਿੱਚ ਸੀ, ਜਿੱਥੇ ਦੀਵਾਰਾਂ ਹੁਣ ਵੀ ਉਹੀ ਸਨ, ਪਰ ਹਰ ਕੋਨੇ ਵਿੱਚ ਅਨਵੀ ਦੀ ਮੁਸਕਾਨ ਅਤੇ ਆਰਤੀ ਦੀ ਮਮਤਾ ਵਸ ਚੁੱਕੀ ਸੀ। ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਪਰ ਇੱਕ ਗੱਲ ਅਨਵੀ ਨੇ ਪਹਿਲਾਂ ਹੀ ਸਾਫ਼ ਕਰ ਦਿੱਤੀ ਸੀ ਆਪਣੇ ਹੋਣ ਵਾਲੇ ਪਤੀ ਨੂੰ ਤੇ ਪੂਰੇ ਪਰਿਵਾਰ ਨੂੰ: "ਮੇਰੀ ਮਾਂ ਸਿਰਫ ਮੇਰੀ ਮਾਂ ਨਹੀਂ, ਮੇਰੀ ਪੂਰੀ ਦੁਨੀਆ ਹੈ। ਜੇ ਉਹ ਮੇਰੇ ਨਾਲ ਨਹੀਂ ਰਹੇਗੀ ਤਾਂ ਇਹ ਵਿਆਹ ਨਹੀਂ ਹੋਵੇਗਾ।" ਵਿਆਹ ਬਹੁਤ ਸਾਦਗੀ ਨਾਲ ਹੋਇਆ, ਪਰ ਪਿਆਰ ਵਿੱਚ ਡੁੱਬਿਆ ਹੋਇਆ। ਜਦੋਂ ਸਟੇਜ ਤੇ ਲਾੜਾ ਲਾੜੀ ਖੜੇ ਸਨ, ਤਦ ਅਨਵੀ ਨੇ ਮਾਈਕ ਚੁੱਕਿਆ ਤੇ ਬੋਲੀ, "ਸਭ ਕਹਿੰਦੇ ਹਨ ਮਾਂ ਉਹ ਹੁੰਦੀ ਹੈ ਜੋ ਜਨਮ ਦਿੰਦੀ ਹੈ, ਪਰ ਮੇਰੀ ਮਾਂ ਉਹ ਹੈ ਜਿਨ੍ਹਾਂ ਨੇ ਮੈਨੂੰ ਹਰ ਦਿਨ ਜੀਆ ਹੈ। ਇਹਨਾਂ ਨੇ ਮੈਨੂੰ ਆਪਣੀ ਕੁੱਖੋਂ ਨਹੀਂ ਜਨਮਿਆ ਸੀ ਬਸ, ਪਰ ਮੈਨੂੰ ਇਸ ਦੁਨੀਆ ਵਿੱਚ ਦੁਬਾਰਾ ਜੀਣਾ ਸਿਖਾਇਆ ਹੈ।" ਇਹ ਸੱਚ ਸੁਣ ਕੇ ਆਰਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਉਸ ਨੂੰ ਨਹੀਂ ਲੱਗਦਾ ਸੀ ਕਿ ਅਨਵੀ ਨੂੰ ਇਹ ਸੱਚ ਪਤਾ ਹੈ, ਪਰ ਅਨਵੀ ਨੂੰ ਇਹ ਸੱਚ ਪਤਾ ਸੀ। ਜਦੋਂ ਅਨਵੀ ਨੇ ਕਿਹਾ, "ਮੈਂ ਪਹਿਲੀ ਵਾਰ ਮਾਂ ਕਿਹਾ ਤਾਂ ਸਾਹਮਣੇ ਇਹ ਸੀ, ਜਦੋਂ ਮੈਨੂੰ ਡਰ ਲੱਗਦਾ ਸੀ ਤਾਂ ਇਹਨਾਂ ਦਾ ਆਂਚਲ ਸੀ। ਇਹਨਾਂ ਦਾ ਮੇਰੇ ਨਾਲ ਖੂਨ ਦਾ ਰਿਸ਼ਤਾ ਨਹੀਂ ਹੈ, ਪਰ ਜੋ ਰਿਸ਼ਤਾ ਦਿਲ ਨਾਲ ਬਣਦਾ ਹੈ, ਉਹ ਖੂਨ ਤੋਂ ਕਿਤੇ ਗਹਿਰਾ ਹੁੰਦਾ ਹੈ।" ਅਤੇ ਫਿਰ ਆਪਣੀ ਮਾਂ ਆਰਤੀ ਵੱਲ ਦੇਖਦੇ ਹੋਏ ਬੋਲੀ, "ਮਾਂ, ਅੱਜ ਮੈਂ ਇਸ ਘਰ ਤੋਂ ਜਾ ਰਹੀ ਹਾਂ, ਪਰ ਤੁਸੀਂ ਮੇਰੇ ਨਾਲ ਚੱਲੋਗੇ। ਜਿਵੇਂ ਹਰ ਮੋੜ ਤੇ ਨਾਲ ਸੀ, ਉਵੇਂ ਹੀ ਹਮੇਸ਼ਾ ਰਹੋਗੇ।" ਸਟੇਜ ਤੇ ਖੜੇ ਸਭ ਦੀਆਂ ਅੱਖਾਂ ਭਿੱਜ ਚੁੱਕੀਆਂ ਸਨ ਅਤੇ ਆਰਤੀ ਦੀਆਂ ਅੱਖਾਂ ਵਿੱਚ ਮਾਣ ਸੀ, ਕਿਉਂਕਿ ਉਸਨੇ ਇੱਕ ਬੱਚੀ ਨੂੰ ਸਿਰਫ ਜਿੰਦਾ ਨਹੀਂ ਰੱਖਿਆ ਸੀ, ਉਸਦੀ ਪੂਰੀ ਜ਼ਿੰਦਗੀ ਬਣਾ ਦਿੱਤੀ ਸੀ। ਦੋਸਤੋ, ਇਹੀ ਹੁੰਦੀ ਹੈ ਅਸਲੀ ਮਾਂ, ਜੋ ਸਿਰਫ ਜਨਮ ਨਹੀਂ ਦਿੰਦੀ, ਬਲਕਿ ਹਰ ਦਰਦ, ਹਰ ਹਾਲਾਤ ਵਿੱਚ ਲੜ ਕੇ ਨਿਭਾਉਂਦੀ ਹੈ। ਤੁਹਾਡੇ ਲਈ ਅਸਲੀ ਮਾਂ ਕੌਣ ਹੈ? ਉਹ ਜਿਸ ਨੇ ਜਨਮ ਦਿੱਤਾ ਜਾਂ ਉਹ ਜਿਸ ਨੇ ਹਰ ਦਿਨ ਮਮਤਾ ਨਾਲ ਸਿੰਜਿਆ? ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।